ਵਾਲਿਆ ਪੈਸੇ ਤਾਂ ਲੈ ਜਾ ਫੜ ਕੇ। ਇੱਧਰ ਆ ਯਾਰ, ਪਹਿਲਾਂ ਤੂੰ ਪਿੱਛੇ ਆ ਸੋਹਣਿਆ। ਉਹ ਅੜੀ, ਜੇ ਉਹਨੂੰ ਲੋੜ ਹੋਊਗੀ ਉਹ ਆਪੇ ਪੀਊਗਾ। ਥੋੜਾ ਗਰਾਊਂਡ ਦਾ ਅਨੁਸ਼ਾਸਨ ਰੱਖੋ ਮੇਰਾ ਭਰਾ। ਪਹਿਲਾਂ ਮੇਰੇ ਨਾਲ ਵੀ ਕੋਚ ਇੱਕ ਐਂ ਗੁੱਸੇ ਹੋ ਕੇ ਗਿਆ ਵੀ ਤੂੰ ਕਹਿ ਦਿੰਦਾ, ਕਹਿੰਦਾ ਤੂੰ ਦਰਸ਼ਕਾਂ ਨੂੰ ਭੂਏ ਚਾੜਦਾ। ਮੈਂ ਕਿਹਾ ਮੈਂ ਦਰਸ਼ਕਾਂ ਦੀ ਗੱਲ ਕਰਦਾ ਔਰ ਜਿੰਨਾ ਸਮਾਂ ਇਸ ਗਰਾਊਂਡ ਦੇ ਵਿੱਚ ਹੈ, ਦਰਸ਼ਕਾਂ ਨੂੰ ਵੀ ਮੂਹਰੇ ਰੱਖ ਕੇ ਗੱਲ ਕਰਾਂਗੇ, ਖਿਡਾਰੀਆਂ ਦੀ ਵੀ ਗੱਲ ਕਰਾਂਗੇ, ਸਾਰੇ ਪੱਖਾਂ ਦੀ ਗੱਲ ਕਰਾਂਗੇ, ਪਰ ਇਦਾਂ ਨਹੀਂਗਾ ਵੀ ਭੂਏ ਭਾਏ ਚਾੜਨ ਵਾਲੀ ਕੋਈ ਗੱਲ ਨਹੀਂ। ਬੜਾ ਸੀਨੀਅਰ ਪਲੇਅਰ ਸੀਗਾ, ਮੈਨੂੰ ਦੁੱਖ ਹੋਇਆ ਔਰ ਕੋਈ ਗੱਲ ਨਹੀਂ, ਕੋਈ ਸਮਾਂ ਆਊਗਾ ਮੈਂ ਗੱਲ ਕਰੂੰਗਾ ਜ਼ਰੂਰ। ਆਓ ਸਾਹਮਣੇ
ਰੇਡਰ ਦਾ ਮੈਂ ਤਾਂ ਕਹਿੰਦਾ ਸਰਪੰਚ ਆਪਾਂ ਫੋਨ ਗਰਮ ਕਰ ਦਈਏ ਮਾੜੇ ਜੇ।
ਆ ਦਸ ਹਜ਼ਾਰ ਜੀ ਯਾਦ ਕੋਟਲੀ ਵਾਲੇ ਦਾ। ਸੋ ਤੁੰਨਾ ਚਮਿਆਰਾ ਜੀ ਕੋਲ ਪੁੱਜ ਗਿਆ, ਪਰ ਫੋਨ ਵੀ ਹੁਣ ਤੇ ਲੋਕ ਕਰਨ ਲੱਗੇ ਯਾਰ ਵੀ ਅਨੁਸ਼ਾਸਨ ਹੈ ਗਰਾਊਂਡ ਦਾ। ਸੱਚੀ ਮੈਂ ਦੋਨੋਂ ਟੀਮਾਂ ਦੇ ਪਲੇਅਰਾਂ ਨੂੰ ਬੇਨਤੀ ਕਰੂੰਗਾ ਵੀ ਜਾਂ ਤਾਂ ਉਹਦੇ ਬੰਦਿਆਂ ਨੂੰ ਸਮਝਾ ਕੇ ਲੈ ਕੇ, ਮੈਂ ਹੁਣ ਇਹ ਤੋਂ ਬਾਅਦ ਇਹਨਾਂ ਗੱਲਾਂ ਤੇ ਸਖਤ ਹੋਣਾ, ਮੈਂ ਪਹਿਲਾਂ ਵੀ ਸੀਗਾ, ਜੇ ਕਿਹਾ ਕਰੋਗੇ ਤੇ ਗਰਾਊਂਡ ਚੋਂ ਕਮੈਂਟਰੀ ਬਾਹਰ ਖੜ ਕੇ ਕਰਿਆ ਕਰੂੰਗਾ। ਲੋ ਭਾਜੀ ਗਰਾਊਂਡ 'ਚ ਰਸ਼ ਬਹੁਤ ਆ, ਆ ਦੇਖੋ ਕਿੱਦਾਂ ਮਾਹੌਲ ਬਣਿਆ ਪਿਆ। ਇਹ ਯਾਰ ਟਰੈਕਟਰ ਵਾਲਾ ਮੈਚ ਥੋੜਾ ਚੱਲਦਾ ਯਾਰ, ਇਹ ਤਾਂ ਮਾਹੌਲ ਬਣਾਈਏ ਥੋੜਾ ਜਿਹਾ। ਅਸੀਂ ਕੋਸ਼ਿਸ਼ ਨਹੀਂ ਕਰ ਰਹੇ, ਜਿੰਨੀ ਕਬੱਡੀ ਦੀ ਭੰਡੀ ਹੋ ਰਹੀ ਹੈ, ਅਸੀਂ ਕਿਸੇ ਨੇ ਵੀ ਇੱਕ ਪਰਸੈਂਟ ਦੀ ਕੋਸ਼ਿਸ਼ ਕੀਤੀ ਯਾਰ ਵੀ ਆਪਾਂ ਇਹਨਾਂ ਚੀਜ਼ਾਂ ਨੂੰ ਦਰੁਸਤ ਕਰੀਏ ਜਾਂ ਇਹਨਾਂ ਚੀਜ਼ਾਂ ਨੂੰ ਆਪਾਂ ਨਾ ਉਹ ਕਰੀਏ। ਪਰ ਮੇਰੀ ਬੇਨਤੀ ਹੈ, ਥੋੜਾ ਸਮਾਂ ਰਹਿ ਜਾਣਾ ਮੇਰੇ ਵੀਰੋ, ਫਿਰ ਪਛਤਾਉਣਾ, ਆਹ ਸਮੇਂ ਨੂੰ ਪਛਤਾਉਣਾ। ਆਓ ਮੇਰੀ ਸਾਰਿਆਂ ਅੱਗੇ ਰਿਕੁਐਸਟ ਹੈ, ਆਓ ਮੰਨੇ ਦੀ।